ਕੋਈ ਦਿਸਦਾ ਹੀ ਨਹੀਂ ਕੱਦੂ ਉਰੇ ਤਾਂ।
ਉਹ ਕੌਣ ਆ ਭਾਈ?
ਹਾਂ।
ਤੇ ਸਬਜ਼ੀ ਚ ਵੜ ਕੇ ਸਭ ਦਾ ਪੁੱਛਿਆ ਨੀ, ਦੱਸਿਆ ਨੀ, ਬਿਨਾਂ ਪੁੱਛਿਆ ਕੇ।
ਵੇ ਕੱਦੂਆ, ਕੱਦੂ ਤੋੜਦੀ ਸੀ। ਵੇ ਕੋਈ ਕੱਦੂ ਹੀ ਨਹੀਂ ਦੀਂਦਾ।
ਕੱਦੂ ਨੂੰ? ਓਏ ਮੇਰੀ ਗੱਲ ਸੁਣ, ਤੂੰ ਨਕਲੀ ਕੱਦੂ ਤੋੜੀ, ਤੂੰ ਮੈਨੂੰ ਓਰੀਜਨਲ ਕੱਦੂ ਨਾਲ ਲੈ ਜਾ।
ਓਰੀਜਨਲ ਕੱਦੂ ਤੋਂ ਮੈਂ ਕੀ ਕਰਾਉਣਾ, ਬਣਾਉਣੀ ਤਾਂ ਸਬਜ਼ੀ ਹੈ ਪੜਿਆ।
ਉਹ ਮੈਂ ਸਾਰੇ ਕੰਮ ਹੀ ਆਇਆ ਕਰੂੰਗਾ।
ਅੱਛਾ, ਤੂੰ ਆਪਦੀ ਗੱਲ ਕਰਦਾ?
ਆਪਦੀ ਗੱਲ ਕਰਦਾ।
ਆ ਕੰਜਰ ਕਿਸੇ ਥਾਂ ਦਾ।
ਉਹ ਭਾਈ ਮੇਰੀ ਗੱਲ ਸੁਣ, ਸਬਜ਼ੀ ਚ ਬਾਹਰ ਹੋ ਜਾਓ।
ਕਿਉਂ, ਕਾਹਤੋਂ ਹੋ ਜਾ ਬਾਹਰ?
ਉਹ ਭਾਈ ਮੇਰੀ ਗੱਲ ਸੁਣ ਲੈ, ਕਈ ਵਾਰੀ ਲਾਲ ਬੱਤੀ ਆਈ ਹੁੰਦੀ ਆ, ਉਹ ਸਬਜ਼ੀ ਦੇ ਸਾਰੇ ਪੱਤੇ ਸੁਕਾ ਦੇਂਗੇ ਤੂੰ ਤਾਂ।
ਲਾਲ ਬੱਤੀ?
ਉਹ ਆਹੋ।
ਵੇ ਐ ਮੈਂ ਕੀ ਲਾਲ ਬੱਤੀ ਨਾਲ ਚੱਕੀ ਫਿਰਦੀ ਐ?
ਉਹ ਸੌ ਰੁਪਏ ਬੁੜੀਆਂ ਨੂੰ ਆਉਂਦੀ ਹੁੰਦੀ ਐ।
ਵੇ ਤੈਨੂੰ ਸ਼ਰਮ ਨਹੀਂ ਆਉਂਦੀ, ਇਹੋ ਜਿਹੀਆਂ ਗੱਲਾਂ ਬੋਲਦਾ ਗਾ?
ਉਹ ਸ਼ਰਮ ਤਾਂ ਭਾਈ ਫਿਰ ਮੈਂ ਹੁਣ ਮਾੜਾ ਜਿਹਾ ਸ਼ਾਰਟਕਟ ਦਾ ਤਾਂ ਬੋਲੀ ਜਾਣਾਗਾ। ਫਿਰ ਤੁਹਾਨੂੰ ਨੀ ਪਤਾ ਲੱਗਦਾ ਭਾਈ।
ਸ਼ਾਰਟਕਟ ਬੋਲੀ ਜਾਂਦਾ। ਹਾਂ ਵੇ ਆ ਬੈਂਗਣੀ ਖੜੀ ਆ, ਨਾ ਲੈ ਜਾ ਤੋੜ ਕੇ।
ਉਹ ਨਾ ਨਾ ਭਾਈ, ਇਹ ਤਾਂ ਬੈਂਗਣ ਨੇਗੇ।
ਆ ਵੇ ਬੈਂਗਣ ਬੈਂਗਣੀ ਚ ਇੱਕੋ ਹੀ ਗੱਲ ਆ, ਦੇਖ।
ਉਹ ਇਹ ਤਾਂ ਭਾਈ ਇਹ ਤਾਂ ਉਹ ਭਾਈ ਮੇਰੀ ਗੱਲ ਸੁਣ ਤੂੰ, ਇਹ ਤਾਂ ਦੂਰ ਹੈ, ਇਹ ਚਮਤਕਾਰੀ ਬੈਂਗਣ ਹੈ। ਇਹ ਬੈਂਗਣ ਹੈਗੇ ਛੋਟੇ ਛੋਟੇ, ਜਿਵੇਂ ਜਿਵੇਂ ਪੁਲਸੀ ਆਉਂਗੇ ਇਹ ਬੈਂਗਣ ਵੱਡਾ ਹੋਈ ਜਾਊਗਾ।
ਚਮਤਕਾਰੀ ਕਿਉਂ ਵੇ? ਹਾਂ। ਹਾਂ।
ਤੇ ਫਿਰ ਉਦੋਂ ਬਾਅਦ ਇਹ ਆਪਦੀ ਕਰਾਮਾਤ ਦਿਖਾਊਗਾ।
ਤੇਰਾ ਬੇੜ ਕਰਾਮਾਤ ਇਹ ਜੇ ਕੀ ਦਿਖਾਊਗਾ? ਕੋਈ ਹੀਰੇ ਪੈਦਾ ਕਰੂ?
ਕਰਾਮਾਤ ਤੇ ਦੇਖ ਲਈ ਛੇੜ ਕੇ ਦੇਖ ਕਦੇ ਕੱਲੀ।
ਦੇਖਾਂ ਮੈਂ ਹੁਣੀ ਦੇਖ ਲੈਨੀ ਆਂ।
ਉਹ ਦੇਖੀ ਦੇਖੀ ਕਿਤੇ, ਫਿਰ ਹੋਰ ਚੀਕਾਂ ਮਾਰੇਂਗੀ।
ਕਿਉਂ? ਕਿਉਂ, ਕੀ ਗੱਲ?
ਤੇ ਬੈਂਗਣ ਵੱਡਾ ਹੋ ਜਾਊ ਹੱਥ ਲਾਏ ਤੋਂ।
ਆ ਤੇਰਾ ਭਲਾ ਹੋ ਜੇ ਤੇਰਾ।
ਹਾਂ।
ਵੇ ਤੈਨੂੰ ਗੱਲਾਂ ਨੀ ਬਾਹਲੀਆਂ ਆਉਂਦੀਆਂ ਹੈਗੀਆਂ।
ਗੱਲਾਂ ਨਹੀਂ ਸੌਰ, ਮੈਂ ਤਾਂ ਸਹੀ ਗੱਲ ਕਹਣਾਗਾ, ਤੂੰ ਉਹਦੇ ਨੇੜੇ ਨਾ ਲੱਗ।
ਚੰਗਾ, ਨਹੀਂ ਲੱਗਦੀ ਨੇੜੇ।
ਇਹ ਬਾਹਰੋਂ ਇਹ ਅਮਰੀਕਾ ਚ ਲਿਆਂਦਾ ਇਹ ਸਮਾਨ। ਇਹ ਹਾਂ, ਇਹ ਹੈ ਤਾਂ।
ਅਮਰੀਕਾ ਚ? ਤੂੰ ਕਦੋਂ ਵਗ ਗਿਆ ਵੇ ਅਮਰੀਕਾ?
ਉਹ ਮੰਗਾਇਆ ਸੀ ਉੱਥੇ, ਮੇਰਾ ਕੋਈ ਯਾਰ ਦੋਸਤ ਰਹਿੰਦਾ ਮਲੰਗ ਸੜਾ ਕੋਈ।
ਫਿਰ ਹੋਰ ਵੀ ਕੁਛ ਮੰਗਾ ਲੈਣਾ ਸੀ, ਭਿੰਡੀਆਂ ਮੰਗਾ ਲੈਣੀਆਂ ਸੀ, ਅੱਲਾ ਉੱਲਾ ਮੰਗਾ ਲੈਂਦਾ। ਕਿ ਕੱਲੇ ਬੈਂਗਣ ਹੀ ਮੰਗਾਏ ਨੇ?
ਪੱਲਾ ਵੀ ਉਹ ਪੰਗਾ। ਮੇਰੀ ਗੱਲ ਸੁਣ ਲੈ, ਤਾਂ ਅਸੀਂ ਲੰਡੇ ਲੁੱਚੇ ਬੰਦੇ, ਅਸੀਂ ਲੰਡੇ ਲੁੱਚੇ ਸਮਾਨ ਲਾਇਆ, ਅਸੀਂ ਕੱਦੂ ਤਾਂ ਲਾਇਆ ਨੀਗਾ। ਅੱਲਾਂ ਵੀ ਅੱਡੀਆਂ ਅੱਡੀਆਂ ਨੇ ਸਾਡੇ ਕੋਲੇ ਤੇ ਬੈਂਗਣ ਵੀ ਸਾਡੇ ਵੱਡੇ ਆ।
ਹਾਂ। ਨਾ ਐਡੀ ਅੱਲ ਐਲੀ ਬਾ ਐਡੀ ਅੱਲ ਬਣੂਗੀ ਕਿਵੇਂ?
ਐਡੀ ਹਲ ਬਣ ਜੂਗੀ, ਲੈ ਲੈ ਦੇਖ ਕੇ।
ਕਈ ਅ ਤੇਰਾ ਭਲਾ ਹੋ
ਉਹ ਲਿਜਾ ਕੇ ਦੇਖ ਲੈ, ਮੈਂ ਕਿਹਾ ਕਹਿੰਦਾ ਮੈਂ ਤਾਂ।
ਵੇ ਉਹਦੇ ਕੱਦੂ ਖੜਾ, ਉਹਦੇ ਵੀ ਅੱਲਾਂ ਖੜੀਆਂ ਨੇ।
ਉਹ ਕੱਦੂ ਆਇਆ ਵੀ ਮੂਹਰੋਂ ਦਾ ਆਇਆ ਪਤਲਾ ਜਿਹਾ ਤੇ ਮਗਰੋਂ ਚੌੜਾ ਗਾ, ਉਹ ਤੰਗ ਕਰੂਗਾ।
ਹਾਂ। ਤੰਗ ਕਰਨ ਨੂੰ ਮੈਂ ਕਰਨਾ ਕਿਆ, ਬਣਾਉਣੀ ਤਾਂ ਸਬਜ਼ੀ ਆ।
ਉਹ ਸਬਜ਼ੀ ਕਹਿੰਦਾ ਮੈਂ ਭਾਈ ਛੱਲਣ ਵੇਲੇ ਤਾਂ ਤੰਗ ਕਰੂ, ਉਹ ਹੱਥ ਨਿਕਲ ਜੂਗਾ।
ਨਿਕਲ ਜੂਗਾ ਹੱਥ ਚੋਂ, ਹੋਰ ਹੀ ਮਰੀ ਜਾਂਦਾ ਤੂੰ।
ਹਾਂ।
ਮੈਨੂੰ ਪਤਾ ਤੂੰ ਕਿੱਥੇ ਬੋਲਦਾਗਾ, ਸਭ ਸਮਝਦੀ ਆ ਮੈਂ ਤੇਰੀਆਂ ਗੱਲਾਂ।
ਉਹ ਮੈਂ ਤਾਂ ਮੈਂ ਤਾਂ ਕਹਿੰਦਾ ਵੀ ਸੁੱਖੇ ਦੀ ਸਬਜ਼ੀ ਲਓ, ਵਧੀਆ ਰਹੇਗੀ, ਉਹਦੇ ਕੋਲ ਵਧੀਆ ਸਮਾਨ ਹੈਗਾ।
ਵੇ ਸੁੱਖਾ ਤਾਂ ਆਪ ਤੇਰੇ ਵਰਗਾ ਲੁੱਚਾ ਗਾ, ਉਹ ਕਿਹੜਾ ਘੱਟ ਆ?
ਸਬਜ਼ੀ ਭਾਈ ਫਿਰ ਸਬਜ਼ੀ ਭਾਈ ਮੇਰੀ ਗੱਲ ਸੁਣ ਲੈ, ਸਬਜ਼ੀ ਤਾਂ ਨਹੀਂ ਮਿਲਦੀ ਹੈਗੀ।
ਹੋਰ
ਰੌਲਾ ਪਾ ਚਾਹੇ ਨਾ ਪਾ, ਤੂਰੀ ਉਹ ਦੇਖ ਲਾ।
ਹੁਣ ਤੂੰ ਹੁਣ ਮੈਂ ਤੇਰੇ ਖੇਤ ਚੋਂ ਖਾਲੀ ਹੱਥ ਜਾਵਾਂ?
ਖਾਲੀ ਹੱਥ ਖਾਲੀ ਹੱਥ ਹੋਰ ਸਮਾਨ ਲੈ ਜਾ, ਲੈ ਜਾਣਾ ਜੇ।
ਲੈ ਹੋਰ ਦੇ ਦੇ, ਤੇਰੇ ਕੋਲੇ ਕੀ ਹੈਗਾ?
ਸਾਰਾ ਕੁਛ ਹੀ ਹੈ ਮੇਰੇ ਕੋਲੇ।
ਸਾਰਾ ਕੁਛ ਕੀ ਹੈ ਤੇਰੇ ਕੋਲੇ? ਮੈਨੂੰ ਤਾਂ ਲੱਗਦਾ ਨੀ ਕੀ ਹੈ ਤੇਰੇ ਕੋਲੇ।
ਉਧਰ ਚਰੀ ਵੀ ਨਹੀਂ ਵਗ ਜਾਂਦੇ, ਦਿਖਾ ਦਿੰਦੇ ਆ।
ਉੱਥੇ ਕੀ ਬੀਜਿਆ ਹੈਗਾ?
ਉਹ ਸਮਾਨ ਉੱਥੇ ਹੀ ਦਿੰਦਾ ਪਈ, ਉਹ ਉਹਨੇ ਦਿੰਦਾ, ਸਾਹਮਣੇ ਦਿੰਦਾ ਨਹੀਂਗਾ।
ਵੇ ਮੈਂ ਕੁਛ ਦੇਖਣ ਨੀ ਆਈ, ਮੈਂ ਤਾਂ ਲੈਣ ਆਈ ਆ।
ਉਦੋਂ ਬਾਅਦ ਲੈ ਜੀ, ਜੇ ਪਸੰਦ ਆ ਕੇ ਲੈ ਲਈ।
ਅ- ਤੇ ਕੀ ਦੇਣ ਨੂੰ ਫਿਰਦਾ ਮੈਨੂੰ ਐਂ ਦੱਸ ਪਹਿਲਾਂ।
ਉਹ ਜਿਹੜਾ ਚੀਲ ਲੁਕੋ ਕੇ ਰੱਖੀ ਦੀ ਉਹ ਐ ਨਾਂ ਵੀ ਲੈਤਾ ਮਾੜਾ ਉਹਦਾ, ਨਾਂ ਨਹੀਂ ਲੈਂਦੇ ਹੁੰਦੇ।
ਕੀ ਆ ਵੇ ਇਹ ਜੇ ਤੇਰੇ ਕੋਲ ਜਿਹੜੀ ਤੂੰ ਲੁਕੋ ਕੇ ਰੱਖਦਾ?
ਬਾਗ ਚੱਲ ਜਿਹੜੀ ਜਾ ਦਿਖਾ ਹੈਗੇ।
ਵੇ ਚੱਲ ਤੂੰ ਮੈਨੂੰ ਐ ਕਰ, ਅੱਲਾ ਉੱਲਾ ਦੀ ਤੜਾ ਜੇ ਹੈਗੀ ਆ, ਕੋਈ ਸਬਜ਼ੀ ਹੋਰ ਹੈਗੀ ਆ?
ਉਹ ਤਾਂ ਬਾਹਲੀ ਕੀਮਤੀ ਚੀਜ਼ ਆ ਉਹਦਾ ਉਹ ਤਾਂ ਬਾਹਲੀ ਕੀਮਤੀ ਜੇ ਸਬਜ਼ੀ ਉਹ ਸਬਜ਼ੀ ਉਹ ਸਬਜ਼ੀ ਦਾ ਭਾਈ ਇਹ ਤਾਂ ਹੋਟਲ ਦੀ ਖਾਂਦੇ ਹੁੰਦੇ ਆ ਸਬਜ਼ੀ ਤਾਂ।
ਹਾਂ। ਫਿਰ ਇਹ ਕਾਹਦੇ ਵਾਸਤੇ ਬੀਜੀਆਂ ਗਈਆਂ?
ਇਹ ਤਾਂ ਅਸੀਂ ਊਂ ਲਾ ਰੱਖੇ ਨੇ, ਇਹ ਤਾਂ ਘੱਟ ਹੀ ਲਾਦਾ ਸਮਾਨ।
ਚੱਲ ਫਿਰ ਉਧਰ ਕੀ ਬੀਜਿਆ ਚਰੀ ਚ, ਫਿਰ ਉਹ ਦੇ ਦੇ।
ਆ ਜਾ ਦਿਖਾ ਲੈਣਾ, ਆ ਜਾ। ਕੋਈ ਆ ਦੇਖ ਬੈਂਗਣ ਤਾਂ ਨੀ- ਮੇਰੀ ਗੱਲ ਸੁਣ, ਆਇਆ ਬੈਂਗਣ ਦਿਖਾਵਾਂ। ਆਹ
ਬੈਂਗਣ ਨਾ ਮੈਂ ਨੀ ਹੱਥ ਲਾਉਂਦੀ, ਵੱਡਾ ਹੋ ਜਾਊਗਾ ਇਹ ਤਾਂ।
ਹੱਥ ਵੱਡਾ ਹੋ ਜਾਊਗਾ ਹੱਥ ਲਾਏ ਤੋਂ।
ਹੋਰ ਤੂੰ ਆਪ ਹੀ ਤਾਂ ਕਿਹਾ ਉਦੋਂ।
ਤੇ ਦੇਖ ਮੈਂ ਤਾਲੇ ਤੂੰ ਕਹਿੰਦੀ ਮੈਂ ਤਾਂ ਦੇਖਣਾ ਪਰ ਜਾ ਕੇ।
ਪਰ ਤੇ ਆ ਕੇ ਨੀ ਮੈਂ ਬਸ ਮੈਂ ਦੇਖਦੀ ਹੱਥ ਮੈਂ ਨੀ, ਬਸ ਐਂ ਦੇਖ ਲੈਣੀ ਦੂਰੋਂ। ਇਹਦਾ ਨਿੱਕੇ ਨਿੱਕੇ ਨੇ।
ਨਿੱਕੇ ਨਿੱਕੇ ਆ।
ਹੋਰ ਇਹਨਾਂ ਨਾਲ ਕੀ ਬਣੂ?
ਉਹ ਫਿਰ ਐਂ ਕਰੇ ਇਹ ਛੋਟਾ ਜਾਏਗਾ ਹੱਥ ਲਾਏਂਗੇ ਵੱਡਾ ਹੋ ਜਾਊਗਾ।
ਫਿਰ ਤਾਂ ਹੀ ਨੀ ਮੈਂ ਹੱਥ ਲਾ ਰਹੀ, ਤੂੰ ਕਹਿੰਦਾ ਵੱਡਾ ਹੋ ਜੂ।
ਹਾਂ ਆਹ ਸੀ ਆ ਦੇਖ ਆਏ ਤੋਰੀ ਨੂੰ ਦਿਖਾਵਾਂ ਤੇ ਤੋਰੀ ਦੀ ਚਮਤਕਾਰ। ਉਹ ਤਾਰ ਚ ਨਾ ਫਾਜੀ।
ਹੋਰ ਹੀ ਪਾਸੇ ਲੈ ਵੜਿਆ ਕੰਜਰ।
ਓਏ ਆ ਜਾ, ਉੱਲੇ ਚ ਹੀ ਦਿਸੂ ਇਹ।
ਆਲੂ ਉੱਲੂ ਦੇਖ।
ਆ ਸੀ ਅੱਲ ਅੱਲ ਦੇਖ ਲੈ ਇੱਥੇ ਉਹ ਮਾੜੀ ਜਿਹੀ ਦੇਖ।
ਲੈ ਆਏ ਵੇ।
ਆਏ ਕਿਉਂ ਹੈਗੀ ਆ ਲੁੱਚੀ ਅੱਲ?
ਵੇ ਤਾਂ ਬਾਹਲੀਆਂ ਵੱਡੀਆਂ ਅੱਲਾਂ ਨੇ ਵੇ, ਉਹ ਸਹੀ ਗੱਲ ਆ ਤੇਰੀ ਤਾਂ।
ਬਸ ਅੱਲ ਐਡੀ ਆ ਬਸ ਫਿਰ ਇਹ ਇਹ ਦਾਲ ਹੌਲੀ ਹੌਲੀ ਪੰਦਰਾਂ ਮਿੰਟਾਂ ਚ ਬਣੂਗੀ।
ਮੈਂ ਛੱਡ ਦੇ ਕੰਜਰਾ।
ਉਹ ਖੜ ਜਾ ਖੜ ਜਾ ਹੁਣ ਹਜੇ ਤਾਂ ਅੱਲ ਨੂੰ ਹੱਥ ਹੀ ਪਾਇਆ ਹੈਗਾ। ਆਹਾ ਕਿਉਂ ਅੱਲ ਵੱਡੀ ਐ?
ਹਾਏ ਹਾਏ।
ਆਹਾ
ਹਾਏ ਵੇ ਰੱਬਾ।
ਕਿਉਂ ਉਹ ਹੁਣ
ਵੇ ਆਈ ਆ ਜਾ।
ਮੈਂ ਕਹਣਾ ਹੁਣ ਬੈਂਗਣ ਵੀ ਲਈ ਲੈ।
ਬਸ ਵੇ ਮੈਂ ਨੀ ਬੈਂਗਣ ਲੈਂਦੀ, ਤੂੰ ਹੀ ਲੈ ਲੈ ਬੈਂਗਣ, ਬਾਹਲਾ ਔਖਾ ਜੇ।
ਕਿਉਂ ਅੱਲ ਨਾਲ ਹੀ ਹੋ ਘਟ ਗਿਆ।
ਬਸ। ਹਾਏ ਹਾਏ।
ਓਏ ਆ ਜਾ ਮੇਰੀ ਗੱਲ ਸੁਣ, ਮੁੜਕਾ ਆ ਗਿਆ।
ਵੇ ਪਾਣੀ ਪੂਣੀ ਹੈਗਾ ਕੋਈ ਪੀਣ ਨੂੰ? ਜਾਨ ਨਿਕਲੀ ਆ।
ਓਏ ਆ ਜਾ ਸਾਹਮਣੇ ਬਹਿ ਜਾ ਦੋ ਮਿੰਟ।
ਹਾਏ ਹਾਏ।
ਉਹ ਉੱਥੇ ਆ ਜਾ ਮੋਟਰ ਕੋਲੇ।
ਵੇ ਮੈਂ ਤਾਂ ਦਮ ਚੜ ਗਿਆ।
ਉਹ ਨਾਲੇ ਕਹਿੰਦੇ ਫਿਰ ਅੱਲ ਨਾਲ ਪੰਗਾ ਲੈ ਲਿਆ, ਫਿਰ ਅੱਲ ਨਾਲ ਪੰਗਾ ਲੈ ਕੇ ਤਾਂ ਦਮ ਹੀ ਚੜਦਾ ਹੁੰਦਾ। ਆ ਜਾ।
ਪਾਣੀ ਰੱਖਿਆ ਨੀ ਵੇ ਤੌੜੂ ਹਜੇ ਭਰ ਕੇ?
ਉਹ ਪਾਣੀ ਭਾਈ ਤੌੜਾ ਤਾਂ ਨਹੀਂ ਭਰਦੇ, ਇਹ ਤਾਂ ਨਲਕੇ ਹੀ ਗੇੜਦੇ ਹੁੰਦੇ ਆ।
ਚੱਲ ਫਿਰ ਗੇੜ ਨਲਕਾ।
ਲੈ ਗੇ ਡੰਡੀ ਨੂੰ ਨਾ ਤੈਨੂੰ ਪਾਉਣਾ ਪਊਗਾ।
ਪਾ ਡੰਡੀ ਤਾਂ ਫੜ ਫੜ ਲੂੰਗੀ।
ਬਸ ਡੰਡੀ ਫੜ ਲਈ ਪਾਣੀ ਆ ਜਾਊਗਾ। ਪਰ ਪਾਣੀ ਵੀ ਨਲਕੇ ਦਾ ਉਤਰਿਆ ਪਿਆ।
ਕਿੱਥੇ ਮੈਨੂੰ ਤਾਂ ਨਲਕਾ ਦੀਂਦਾ ਨੀ।
ਉਹ ਪਾਣੀ ਵੀ ਉਤਰਿਆ ਪਿਆ ਨਲਕੇ ਦਾ, ਹੁਣ ਨਲਕੇ ਤੇ ਆਈ ਮਰਦੀ ਕਿੱਥੇ ਗੇੜ ਲੇਗੀ ਨਲਕਾ।
ਹਾਏ ਹਾਏ।
ਪੰਦਰਾਂ ਮਿੰਟ ਨਲਕੇ ਦੇ ਪਾਣੀ ਦੇ ਆਉਣ ਲੱਗ ਜਾਣਗੇ।
ਗਰਮੀ ਕਿੰਨੀ ਆ ਵੇ, ਤੂੰ ਐਵੇਂ ਇੰਨੀ ਗਰਮੀ ਚ ਦੱਸ ਕੀ ਕਰਦਾ ਫਿਰਦਾ?
ਤੇਰੇ ਘਰ ਵਾਲਾ ਕਰਦਾ ਹੁੰਦਾ ਤੂੰ
ਵੇ ਮੈਂ ਹੁਣ ਸੁੱਖੇ ਕੇ ਘਰ ਵਾਲਾ ਤਾਂ ਕੰਮ ਤੇ ਗਿਆ ਹੈ।
ਕੰਮ ਤੇ ਗਿਆ ਹੋਇਆ।
ਸੁੱਖੇ ਕੇ ਖੇਤ ਫਿਰ ਨਾ ਜਾਵਾਂ ਕਿ ਜਾਵਾਂ? ਜੇ ਤੂੰ ਸਬਜ਼ੀ ਮੈਨੂੰ ਨਹੀਂ ਦਿੰਦਾ, ਪਰ ਹੁਣ ਤਾਂ ਮੈਂ ਲੈ ਕੇ ਜਾਊਂ ਸਬਜ਼ੀ।
ਉਹ ਸਬਜ਼ੀ ਤਾਂ ਕੋਈ ਨੀ ਲੈ ਜੀ ਤੂੰ।
ਸਾਰੀ ਲੈ ਕੇ ਜਾਊਂ ਭੋਰਾ ਭੋਰਾ ਤੋੜ ਕੇ।
ਉਹ ਸਬਜ਼ੀ ਤਾਂ ਮੇਰੀ ਗੱਲ ਸੁਣ ਤਾਂ ਜਾਣ ਕੇ ਤਾਂ ਮੈਂ ਚੌਲ ਕਰਦਾ ਸੀ, ਸਬਜ਼ੀ ਤਾਂ ਸਾਰੇ ਕੁਛ ਹੈਗੀ ਆਪਣੇ।
ਉਹ ਤਾਂ ਸਬਜ਼ੀ ਤੈਨੂੰ ਜਿਹੜੀ ਦੇਣੀ।
ਵੇ ਬੈਂਗਣ ਵਾਲਾ ਕੀ ਸਿਸਟਮ ਆ, ਕਿਵੇਂ ਕਹਿੰਦਾ ਸੀ ਤੂੰ ਵੱਡਾ ਹੋ ਜਾਊਗਾ?
ਉਹ ਬੈਂਗਣ ਤੈਨੂੰ ਹੁਣ ਵੱਡਾ ਕਰਕੇ ਦਿਖਾ ਤਾਂ ਉਹੀ ਬੈਂਗਣ ਜਿਹੜਾ ਚਮਤਕਾਰ ਵਾਲੇ ਨੇ ਦਿਖਾਇਆ ਉਹੀ ਬੈਂਗਣ ਦਿਖਾਊਗਾ।
ਵੇ ਨਹੀਂ, ਤੂੰ ਉਹਦੀ ਨੀ ਗੱਲ ਕਰਦਾ ਸੀ, ਕਹਿੰਦਾ ਹੱਥ ਲਾ ਕੇ ਵੱਡਾ ਹੋ ਜਾਂਦਾ।
ਹਾਂ
ਵੇ ਉਹ ਕੀ ਚਮਤਕਾਰ ਆ?
ਉਹੀ ਹੈ ਬਸ ਅੱਲ ਵਾਲਾ ਕੰਮ, ਜਿਵੇਂ ਅੱਲ ਵੱਡੀ ਹੋਊਗੀ ਜਿਵੇਂ ਬੈਂਗਣ ਵੱਡਾ ਹੋਊਗਾ। ਦੇਖ ਲੈ ਬੈਂਗਣ ਉਹਲੇ ਜਾ ਕੇ।
ਅੱਛਾ ਵੇ।
ਕਿਉਂ ਹਜੇ ਪਹਿਲਾਂ ਅੱਲ ਵਾਲਾ ਮੁੜਕਾ ਸਿਖਾ ਲਾ, ਫਿਰ ਬੈਂਗਣ ਵਾਲਾ ਸਿਖਾ ਲਈ।
ਵੇ ਚੱਲ ਫਿਰ ਮੈਂ ਜਾਵਾਂ। ਬਸ ਵੇ ਮੈਂ ਨੀ ਹੁਣ ਜਾਂਦੀ ਹੈਗੀ। ਤੂੰ ਐਂ ਕਰ, ਸਬਜ਼ੀ ਤੋੜ ਕੇ ਰੱਖ ਮੇਰੇ ਵਾਸਤੇ, ਮੈਂ ਮਾੜਾ ਜਿਹਾ ਤੁਰੀ ਜਾਂਦੀ ਸੁੱਖੇ ਦੇ ਖੇਤ ਨਾ ਗੇੜਾ ਮਾਰਿਆ ਵਾ।
ਦੇਖ ਲੈ ਜਾ ਕੇ। ਮੇਰੀ ਗੱਲ ਸੁਣ ਲਾ, ਸਬਜ਼ੀ ਤਾਂ ਮੇਰੇ ਕੋਲ ਉੱਥੇ ਲਿਫਾਫੇ ਪਏ ਹੈਗੇ।
ਹਾਂ ਹਾਂ,
ਸਬਜ਼ੀ ਤਾਂ ਮੈਂ ਜਦੋਂ ਪਿੰਡ ਆਇਆ ਤੁਹਾਡੇ ਘਰੇ ਫੜਾ ਦੂੰਗਾ, ਆਪੇ ਫੜਾ ਦੂੰਗਾ।
ਘਰੇ ਫੜਾ ਦੇਂਗਾ? ਹੁਣ ਤਾਂ ਅੱਠ ਨੀ ਬਣਾਉਣੀ, ਹੁਣ ਤਾਂ ਦੁਪਹਿਰਾ ਹੋਇਆ ਪਿਆ।
ਹਾਂ ਆਥਣੇ ਆ ਜੂੰਗਾ, ਨਾਲੇ ਮੇਰਾ ਆਧੀਆ ਪੂਕਾ ਲੱਗਿਆ ਹੁੰਦਾਗਾ ਉਦੋਂ, ਨਾਲੇ ਸਬਜ਼ੀ ਫੜਾਉਂਗਾ।
ਮੇਰੇ ਘਰ ਵਾਲੇ ਦੇ ਆਉਣ ਤੋਂ ਪਹਿਲਾਂ ਹੀ ਛੇ ਵਜੇ ਆਉਂਦਾ, ਉਹ ਚਾਰ ਵਜੇ ਫੜਾ ਕੇ ਜਾਈ ਸਬਜ਼ੀ।
ਛੇ ਵਜੇ ਆਉਂਦਾਗਾ, ਚਾਰ ਵਜੇ ਤੇ ਛੇ ਵਜੇ ਦੋ ਘੰਟੇ ਦਾ ਕੰਮ ਬਹੁਤ ਹੈ।
ਆਹੋ। ਹਾਂ,
ਨਾਲੇ ਸਬਜ਼ੀ ਫੜਾਉਂਗਾ ਨਾਲੇ ਆ ਜੂ
ਆ ਜੀ ਫਿਰ।
ਬਹਾਨੇ ਨਾਲ।
ਫਿਰ ਹੁਣ ਮੈਂ ਕਿੱਦਾਂ ਹੀ ਲੰਘ ਜਾ ਸੁੱਖੇ ਖੇਤ।
ਉਹ ਲੰਘ ਜੀ ਹੁਣ, ਲੰਘ ਕੇ ਕੀ ਕਰੇਂਗੀ, ਦਸ ਮਿੰਟ ਖੜ ਜਾ ਹੁਣ ਬਹਿ ਜਾ।
ਵੇ ਕੀ ਆ ਪੜਿਆ।
ਉਹ ਸੁੱਖਾ ਖਰਾ ਕਿੱਥੇ ਫਿਰਦਾ, ਫਿਰ ਸੁੱਖਾ ਬੈਂਗਣ ਤੜਵਾ ਦੂਗਾ।
ਆਈ ਹੈਂ?
ਸੁੱਖੇ ਨਾਲ ਪੰਗਲ ਪੰਗੇ ਲਏਂਗੀ, ਸੁੱਖਾ ਬੈਂਗਣ ਤੜਾ ਦੂ। ਸੋਫੇ
ਬੇ ਨਹੀਂ, ਮੈਂ ਉਹਦੇ ਨਾਲ ਪੰਗੇ ਲੈਣ ਨੀ ਜਾਂਦੀ, ਉਹਦੇ ਨਾਲ ਮੈਂ ਨਾ ਕੋਈ ਗੱਲ ਕਰਨੀ ਆ।
ਗਾਟੀ ਤਾਂ ਨਹੀਂ ਪਾਉਣੀ ਬੈਠੀ ਕਿਤੇ ਸੁੱਖ ਨਾਲ।
ਵੇ ਕਾਹਨੂੰ ਫਿਰ ਜੇ ਗਾਟੀ ਪਾਈ ਹੁੰਦੀ ਤੇਰੇ ਕੋਲੇ ਕੀ ਕਰਨ ਆਉਂਦੀ ਮੈਂ?
ਹੁਣ ਤਾਂ ਫਿਰ ਸੁੱਖ ਹੁਣ ਤਾਂ ਫਿਰ ਸੁੱਖੇ ਨਾਲ ਕੀ ਗਾਟੀਆਂ ਪਾਏਂਗੀ।
ਇੱਥੇ ਕੀ ਸੀ? ਨਹੀਂ, ਹੁਣ ਨੀ ਗਾਟੀ ਪਾਉਂਦੀ ਮੈਂ, ਤਾਂ ਕੋਈ ਕੰਮ ਹੋਰ ਸੀ।
ਇੱਕ ਰੰਗਾ ਵੀ ਟਾਂਗਾਂ ਜਿਹਾ ਮਾਰੀ ਜਾਂਦਾ ਸੀ,
ਬੇ ਰੰਗੇ ਦਾ ਕੀ ਚੌਰਾ ਉਹ ਤਾਂ।
ਕਿਤੇ ਹੋਰ ਤਾਂ ਨਹੀਂ ਕੁਝ ਕਰ ਗਿਆ ਉਹਦਾ।
ਆਏ ਮਾਰ ਨੀ ਦਊ ਉਹਨੂੰ, ਮੈਨੂੰ ਹੱਥ ਤਾਂ ਲਾ ਕੇ ਦੇਖੇ।
ਹੂੰ ਮੁੱਛਾਂ ਨੂੰ ਬਟੇ ਚਾੜਦਾ ਤੁਰਿਆ ਜਾਂਦਾ ਸੀ,
ਵੇ ਉਹ ਤਾਂ ਇੰਗਾ ਮੈਨੂੰ ਦੇਖ ਕੇ ਐਂ ਲੱਗ ਜਾਂਦਾ ਕਰਨਾ ਏ, ਪਤਾ ਨੀ ਕਿੱਡਾ ਕਰਦੇ ਆਪ ਨੂੰ ਸਨੀ ਦਿਓਲ ਸਮਝਦਾ।
ਪੂਰੋਂ ਮੂਹਰੇ ਵੀ ਕਰਦਾ ਸੀ ਕਨਾ
ਵੇ ਹਾਂ।
ਪੂਰੋਂ ਨੇ ਦੇ ਦਿੱਤੀ ਨਹੀਂ
ਹੈਂ?
ਪੂਰੋਂ ਤੋਂ ਛਿੱਤਰ ਖਾ ਕੇ ਅਟੈਕ ਕਰਨਾ।
ਵੇ ਮੇਰੀ ਗੱਲ ਸੁਣ, ਆਪਾਂ ਨੂੰ ਕੋਈ ਦੇਖ ਨਾ ਲਵੇ ਇੱਥੇ ਬੈਠਿਆਂ ਨੂੰ।
ਓਏ ਕੋਈ ਨਹੀਂ ਦੇਖ ਰਿਹਾ ਹੈਗਾ, ਉਹ ਸੁੱਖੇ ਦਾ ਜਵਾਕ ਜਿਹਾ ਫਿਰਦਾ ਕੱਲਾ, ਉਹ ਬੈਬ ਤਾਂ ਆ ਪਾਂਦਾ ਯਾਰ।
ਵੇ ਇੱਧਰੋਂ ਕੋਈ ਨੀ ਵੇ ਫਿਰਦੇ ਹੀ ਰਹਿੰਦੇ ਨੇ ਤੈਨੂੰ ਵੀ, ਅੱਜ ਕੱਲ ਦੇ ਜਵਾਕ ਜੇ ਵੀ ਬਹੁਤ ਹਰਾਮੀ ਨੇ।
ਆਹ ਛੁੱਟੀਆਂ ਕਾਹਦੀਆਂ ਹੋਣਗੀਆਂ ਤਾਂ ਮੇਰੇ ਹਾਲੇ ਨਾ ਮੇਰੀ ਮੋਟਰ ਤੇ ਨਹਾਉਣ ਦੇ ਮਾਰੇ ਆਉਂਦੀ ਹੈ।
ਵੇ ਮਾਂਗਰ ਮਾਂਗਰ ਆਏ ਫਿਰਦੇ ਨੇ, ਆਏ ਆਏ ਪੈੜ ਦੱਬਦੇ ਬੰਦੇ ਨੇ।
ਹੋਰ ਆ ਲੁੱਚੇ ਹੋ ਗਏ ਜਵਾਕ ਜੇ, ਚੰਗੇ ਮੋਬਾਈਲ ਇਹਨਾਂ ਕੋਲ ਮਹਿੰਗੇ ਮਹਿੰਗੇ।
ਹੋਰ ਵੀ ਮੈਂ ਤਾਂ ਨਾ ਉਹ ਖਾ ਖੋ ਲੜਨ ਲੱਗ ਗਈ ਉੱਥੋਂ ਵਾਲੀ ਕੰਡ ਜੀ।
ਹੋਰ ਤਾਂ ਨਹੀਂ ਕਿਤੇ ਲੜੀ ਜਾਂਦੀ ਫਿਰ ਤੁਰਕ
ਹੋਰ ਤਾਂ ਕਾਹਨੂੰ ਹੀ ਉਹ ਹੋ ਰਿਹਾ ਗਾ।
ਇਹ ਤਾਂ ਹਟਾ ਦਿੰਦੇ ਮੈਂ ਕਿਹਾ।
ਕੀ ਹਟਾਏਗਾ ਤੂੰ, ਕੀ ਦਵਾਈ ਲਈ ਫਿਰਦਾ?
ਉਹ ਕੈਪਸੂਲ ਜਾਏਗਾ, ਉਹ ਦਵਾਈ ਲੱਗ ਜੂਗੀ, ਹਟ ਜਾਂਦੇ ਹੁੰਦੀ ਉਹਦੇ ਨਾਲ।
ਆਏ ਹਾਏ, ਵੀ ਮੈਨੂੰ ਐਂ ਡਰ ਆ ਕਿਤੇ ਕੋਈ ਦੇ ਰਿਹਾ, ਕਿਤੇ ਕੋਈ ਇੱਧਰੋਂ ਨਾ ਜੇ, ਐ ਨੀ ਪਤਾ ਸੁੱਖੇ ਵਰਗਾ ਹੀ ਆ ਜਾਵੇ।
ਉਹ ਮੇਰੀ ਮਹੀਨਾ ਵੀ ਹੋਰ ਔਖੀ ਖਾ ਸੌਖੀ ਖੜ ਜਾ, ਫਿਰ ਆਹ ਨਰਮੇ ਨੁਰਮੇ ਚੜੇ ਹੋ ਜਾਣਗੇ, ਫਿਰ ਕਿਵੇਂ ਮਰ ਫਿਰ ਕਿਵੇਂ ਮਰਜ਼ੀ ਤੁਰੇ ਫਿਰੀ।
ਹਾਂ, ਨਰਮੇ 'ਚ ਤਾਂ ਫਿਰ ਲੋਟ ਆ ਹਨਾ।
ਫਿਰ ਆਪਾਂ ਨਰਮੇ ਦੀ ਬੀੜੀ ਕਰ ਲਾਂਗੇ। ਮੈਂ ਤਾਂ ਕਹਿਣਾ ਨਰਮਾ ਤੂੰ ਮੇਰੇ ਨਾਲ ਜਗਾ ਦਿਆ ਕਰੀ, ਮੈਂ ਤੇਰੇ ਨਾਲ ਜਗਾਇਆ ਕਰੂ, ਆਪਾਂ ਇਕੱਠੇ ਚੁਗ ਲਿਆ ਕਰਾਂਗੇ।
ਕਿਵੇਂ? ਆਹੋ, ਚੁਗਾ ਦਿਆ ਕਰੂੰਗੀ।
ਤੇਰੇ ਘਰ ਵਾਲਾ ਤਾਂ ਆਉਂਦਾ ਹੀ ਉਹ ਤਾਂ ਆਪ ਤਾਂ।
ਘਰ ਵਾਲਾ ਤਾਂ ਅੱਡ ਕੰਮ ਤੇ ਲੱਗਿਆ ਹੋਇਆ, ਮੈਂ ਆਪਦਾ ਕੰਮ ਕਰਨਾ।
ਫਿਰ ਆਪਾਂ ਨਰਮੇ ਦੀ ਬੀੜੀ ਕਰ ਲਾਂਗੇ।
ਕਰ ਲਾਂਗੇ, ਆਵੇ ਤਾਂ ਸਹੀ, ਕੀ ਪਤਾ ਤੈਨੂੰ ਮਰਨਾ ਕਿ ਜਿਉਣਾ।
ਓਏ ਆ ਜੂ ਨਰਮਾ ਤਾਂ ਦੋ ਮਹੀਨੇ ਖੜ ਜਾ ਹੁਣ, ਕਾਹਲ ਕਿਉਂ ਕਰਦੇ ਹੈਗੇ?
ਕੋਈ ਨਾ ਫਿਰ ਦੋ ਮਹੀਨੇ ਮੈਂ ਤਾਂ ਖੜੀ ਆ।
ਇਹਨੇ ਮੇਰੀ ਗੁੱਡ ਗਡੈਰੀ ਦਾ ਕੰਮ ਚੱਲੀ ਜਾਂਦਾਗਾ, ਆ ਲੱਖ ਲੱਖ ਹੋ ਜੂ ਦਸ ਦਿਨਾਂ ਨੂੰ ਨਰਮੇ ਚ।
ਛੱਲੀਆਂ ਛੁੱਲੀਆਂ ਨੀ ਲਾਈਆਂ ਵੇ?
ਛੱਲੀਆਂ ਹੈਗੀਆਂ।
ਹੈਗੀਆਂ ਨੇ?
ਹਾਂ ਵਾਧੂ ਚਾਹੀਦੀਆਂ।
ਲੈ ਕੇ ਜਾਣੀਆਂ ਨੇ।
ਲੈ ਜਾ ਫਿਰ ਛੱਲੀ, ਆ ਜਾ ਛੱਲੀ ਦੇ ਦਿੰਦੇ ਆ।
ਹੂੰ।
ਛੱਲੀ ਦੇ ਦਿੰਦੇ, ਕੋਈ ਨੀ।
ਵੇ ਡੰਡਾ ਕਾਹਤੋਂ ਰੱਖਿਆ?
ਉਹ ਡੰਡਾ ਦਾ ਖੇਤ ਕੋ ਕੁੱਤਾ ਵੀ ਲਾਇਆ ਜਾਂਦਾ।
ਫਿਰ ਇਹ ਬਿੰਗਾ ਡੇਡਾ ਨੂੰ ਸਿੱਧਾ ਤਾਂ ਲੈ ਲੈਂਦਾ।
ਫਿਰ ਜੇ ਕੁੱਤਾ ਆ ਗਿਆ ਮੂਹਰੇ, ਹੁਣ ਹੋਰ ਸਮਾਨ ਪੱਟ ਕੇ ਮਾਰੂ ਕੁੱਤੇ ਦੇ।
ਹੋਰ ਕੀ ਮਾਰੇਗਾ ਤੂੰ?
ਉਹ ਵੀ ਰੱਖੀ ਦਾ ਹੁਣ ਬਣਾ ਕੇ ਤੁਰਿਆਗਾ।
ਛੱਲੀਆਂ ਦਵਾ ਦੇ ਦੇਗਾ ਮੈਨੂੰ, ਦੇ ਦੇ ਪੜਿਆ।
ਛੱਲੀ ਚਾਹੀਦੀ ਆ ਹੁਣ ਤੈਨੂੰ?
ਛੱਲੀ ਨਹੀਂ, ਛੱਲੀਆਂ।
ਆ ਜਾ। ਛੱਲੀਆਂ ਉਹ ਫਿਰ ਛੱਲੀ ਉਹ ਵੀ ਛੱਲੀ, ਹੁਣ ਛੱਲੀ ਕਿਹਾ ਮੈਂ ਵੀ। ਤੂੰ ਛੱਲੀਆਂ ਕਹਿੰਦਾ ਵੀ ਕਿਤਾ ਨੀ ਲੈ ਕੇ ਜਾਏਂਗੀ ਹੁਣ, ਤਿੰਨ ਚਾਰ ਹੀ ਲੈ ਕੇ ਜਾਏਂਗੀ।
ਆਏ ਵੇ ਵੇ ਕੀ ਆ, ਮੇਰਾ ਤਾਂ ਜੀ ਅੱਕ ਗਿਆ। ਇੱਕ ਤਾਂ ਧੁੱਪ ਬਹੁਤ ਆ, ਗਰਮੀ ਬਹੁਤ ਪੈ ਰਹੀ ਆ।
ਓਏ ਇੰਨੀ ਠੰਡੀ ਹਵਾ ਚੱਲੀ ਜਾਂਦੀ, ਕਿੱਥੇ ਧੁੱਪ ਹੈ?
ਵੇ ਕੋਠਾ ਜਿਹਾ ਨੀ ਪਾਇਆ ਜਾਂਦਾ, ਦਸ ਬੰਦਾ ਮੇਰੇ ਵਰਗੀ ਵੀ ਦਸ ਮਿੰਟ ਬਹਿ ਜਾ ਕਰੇ ਆ ਕੇ।
ਓਏ ਹੁਣ ਮੇਰੀ ਗੱਲ ਸੁਣ, ਪਹਿਲਾਂ ਇਹ ਕੰਮ ਨਹੀਂ ਕਰਿਆ ਸੀ, ਹੁਣ ਕੋਠੇ ਪਾ ਲਾਂਗੇ।
ਪਾ ਲਿਓ ਇੱਕ ਵਧੀਆ ਰੈਡੀ ਕਰ ਲਿਓ। ਕਦੇ ਦਿਨੇ ਵਗ ਜਾਂਦੀ ਆ ਲਾਈਟ, ਦਿਨੇ ਚੱਲ ਬੰਦਾ ਉਰੇ ਆ ਕੇ ਬੈਠ ਤਾਂ ਜਾਇਆ ਕਰੂਗਾ।
ਕੋਠਾ ਕੋਈ ਤੇ ਕੋਠੇ ਬੈੱਡ ਧਰ ਲਾਂਗੇ ਲੈ ਕੇ।
ਵੇ ਮੈਂ ਤੈਨੂੰ ਬੈੱਡ ਲਾਉਣ ਨੂੰ ਨੀ ਕਹਿੰਦੀ, ਚਾਹੇ ਟੁੱਟੀ ਜੀ ਮੰਜੀ ਧਰ ਲਈ, ਉਹੀ ਬਹੁਤ ਆ, ਬੈਠਣ ਨੂੰ ਬਹੁਤ ਆ।
ਟੁੱਟੀ ਮੰਜੀ ਕਿੱਥੇ ਅਹ ਕਿੱਥੇ ਖੜੂਗੀ? ਟੁੱਟ ਜੂ ਪੜਾਕਾ ਵਿਚਾਲੇ ਦੋ ਬਾਂਗਾਂ ਦੋਨਾਂ ਦਾ ਪੈ ਜੂਗਾ।
ਚੱਲ ਚੱਜ ਦਾ ਲਿਆਈ, ਮੰਜਾ ਲੈ ਲਈ, ਨਵਾਂ ਲਿਆਈ।
ਵਿਚਾਲੇ ਰਹਿ ਜੂ ਕੰਮ। ਚੱਲ ਆ ਜਾ, ਛੱਲੀ ਲੈਣੀ ਹੈ ਜੇ।
ਚੱਲ ਵੇ ਮੈਨੂੰ ਛੱਲੀਆਂ ਦੇ ਤੋੜ ਕੇ।
ਆ ਜਾ, ਛੱਲੀਆਂ ਦੇਵਾਂ ਤੈਨੂੰ, ਆ ਜਾ ਹੁਣ। ਓਏ ਆ ਸੀ ਛੱਲੀਆਂ ਇੱਧਰ।
ਕਿੱਧਰ ਦੀ ਚੱਲੀਏ? ਚੱਲ ਫਿਰ।
ਆ ਜਾ ਛੱਲੀ। ਭੁੰਨ ਕੇ ਤਾਂ ਨਹੀਂ ਖਾਣੀ?
ਭੁੰਨ ਕੀ ਖਾਊਂਗੀ ਔਰ ਕੱਚੀ ਖਾਊਂਗੀ, ਮਰਨਾ ਮੈਂ।
ਓਏ ਐ ਨਹੀਂ, ਮੈਂ ਕਿਹਾ ਤੈਨੂੰ ਮੈਂ ਇੱਥੇ ਮੈਂ ਹੀ ਭੁੰਨ ਕੇ ਦੇ ਦੂੰਗਾ।
ਉਰੇ ਤੋਂ ਚੁੱਲ੍ਹਾ ਪਾਇਆ ਹੈ।
ਉਹ ਚੁੱਲ੍ਹਾ ਦਾ ਹੁਣ ਇੱਥੇ ਉਹਦੀ ਅੱਗ ਮਚਾ ਲਾਂਗੇ। ਅੱਗ ਅੱਗ ਤਾਂ ਅੰਦਰ ਹੀ ਬਥੇਰੀ ਮੱਚੀ ਜਾਂਦੀ ਮੇਰੇ।
ਚੱਲ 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 ਤੂੰ। ਇੱਕ ਤਾਂ ਵੇ ਤੂੰ ਦਿਮਾਗ ਵਾਲਾ ਮਾਰਦਾ।
ਆ ਜਾ ਉਹ ਪਰ ਦਿਮਾਗ ਕਿਤੇ ਹੋਰ ਤਾਂ ਨਹੀਂ ਵੱਜ ਗਿਆ?
ਵੇ ਆਹ ਇੱਧਰ ਜੇ ਖੜੀਆਂ।
ਓਏ ਆ ਜਾ ਇੱਧਰੋਂ, ਆ ਜਾ, ਆਪਾਂ ਇੱਧਰ ਪੱਕੀਆਂ ਵੜ ਗਏ ਮੈਂ ਕਿਹਾ। ਆਹ,
ਵੇ ਥੋੜੀਆਂ ਜਿਹੀਆਂ ਦੇ ਦੀ ਤੋੜ ਕੇ, ਬਾਲੀਆਂ ਨੀ ਲੈ ਕੇ ਜਾਂਦੀ।
ਉਹ ਜਦੋਂ ਤੂੰ ਐ ਕਹਿੰਦਾ ਬਸ ਕਰ, ਉਦੋਂ ਹਟ ਜਾਂਗੇ।
ਵੇ ਮੈਂ ਅੰਦਰ ਨੀ ਵੜਦੀ, ਪਰਾਂ ਦੀ ਤੋੜ।
ਓਏ ਆ ਜਾ, ਪਰਲੇ ਪਾਸੇ ਖੜੀਆਂ।
ਵੇ ਇੱਧਰ ਤਾਂ ਕੁਛ ਵੀ ਨੀ ਹੈਗਾ।
ਓਏ ਆ ਜਾ, ਸਾਰਾ ਕੁਝ ਤੈਨੂੰ ਇੱਧਰ ਹੀ ਦੇਊਂਗਾ।
ਛੱਲੀਆਂ ਤਾਂ ਹੈ ਨੀ ਇਹਦੇ ਤੇ।
ਆਹ।
ਹਾਏ ਹਾਏ।
ਕਿਉਂ? ਲੈ ਪਾ ਲਾ ਛੱਲੀ ਨੂੰ ਹੱਥ ਹੁਣ, ਫਿਰ ਟੁੱਟੂਗੀ।
ਆਏ।
ਕਿਉਂ?
ਵੇ ਛੱਲੀਆਂ ਕਿੱਥੇ ਨੇ? ਤੂੰ ਤਾਂ ਆਪਦਾ ਕੰਮ ਲੱਗ ਗਿਆ।
ਉਹ ਛੱਲੀ ਆ ਪਰੇ ਹੋਇਆ ਬਸ ਲੋਟ ਹੋ ਮਾੜੀ।
ਲੱਗਦਾ ਢੇਕਾ ਲੋਟਦਾ।
ਆਹਾ ਦੇਖੀ ਆ ਵੀ। ਕਿਉਂ? ਆਹ ਆਹ ਓ ਸੂਏ ਚ ਪਾਣੀ ਆ ਗਿਆ।
ਵੇ ਛੱਡ ਦੇ। ਵੇ ਮੈਂ ਛੱਲੀਆਂ ਲੈਣ ਆਈ ਆ, ਆਹ ਕੰਮ ਕਰਨ ਨੀ ਆਈ ਤੇਰੇ ਨਾਲ।
ਕਿਉਂ? ਇਹੀ ਕੰਮ ਹੋਣਗੇ ਖੇਤਾਂ 'ਚ ਹੁਣ, ਹੋਰ ਦੱਸ ਕੀ ਕਰਾਂਗੇ?
ਇੱਥੇ ਲੈਣਾ ਨੀ ਦੇਣਾ ਨੀ, ਇੱਥੇ ਲਿਆ ਕੇ ਸੁੱਟਤੀ।
ਆਹ।
ਮੈਂ ਛੱਡ ਦੇ, ਮਰਨੇ ਹੁਣ ਮਰੇਂਗਾ।
ਆਹਾ ਚੱਲ। ਆਹਾ ਉਹ ਜੀਭ ਵਾਲੀ ਗੋਲੀ ਖੁਰ ਗਈ ਭਾਵੇਂ ਦਾ ਮੌਕੇ ਤੇ।
ਛੱਲੀਆਂ ਨੀ, ਛੁੱਲੀਆਂ ਨੀ, ਛੱਲੀ ਨੀ, ਵਾਸਤਾ ਨੀ ਉਰੇ ਕੁਛ ਲੈਣ ਨੀ ਦੇਣ ਨੀ।
ਆਏ ਉਹ ਇਹੋ ਜਿਹੀਆਂ ਛੱਲੀਆਂ ਮਿਲਦੀਆਂ ਕਿਤੇ?
ਮਰਨਾ ਇੱਧਰ ਲੈ ਵੜਿਆ।
ਭਾਵੇਂ ਦਾ ਜਮਾ ਯਾਦ ਕਰੇਂਗੀ।
ਬੰਦੇ ਸਾਰੇ ਆਪਦੇ ਮਤਲਬ ਨੂੰ ਹੀ ਰਹਿੰਦੇ ਨੇਗੇ।
ਉਹ ਜ- ਸਮਾਨ ਦੇਣਾ ਪੈਂਦਾ ਫਿਰ ਗਰੀਸ ਜੇ ਹੁਣ ਟਰੈਲੀ ਨੂੰ ਗਰੀਸ ਨਹੀਂ ਕਰਾਂਗੇ, ਬੈਂਗ ਟੁੱਟ ਜਾਣਗੇ ਟਰੈਲੀ ਦੇ।
ਬਾਈ ਰੰਗ ਟੁੱਟ ਜਾਣਗੇ ਨਾਲੇ ਹੋਰ। ਘਰੇ ਸਾਰਾ ਕੁਛ ਆ ਮੇਰੇ, ਉਹੀ ਨੀ ਫਿਰਦੀ ਮੈਂ।
ਉਹ ਸਾਡੇ ਤੇਰੇ ਕੋਲ ਤਾਂ ਹੈਗਾ, ਫਿਰ ਮੇਰੇ ਕੋਲ ਨਹੀਂ ਹੈਗਾ ਕੁਛ।
ਤੇਰੇ ਕੋਲ ਨਹੀਂ ਹੈਗਾ, ਵਿਆਹ ਕਰਾ ਲਾ।
ਕਰਾ ਤੂੰ ਕਰਾ ਲਾ, ਮੈਂ ਤਾਂ ਤਿਆਰ ਹਾਂ।
ਤੇਰੇ ਨਾਲ ਮੈਂ ਕਿਉਂ ਕਰਾਵਾਂ, ਮੇਰੇ ਆਪਦੇ ਬੰਦਾ ਹੈਗਾ।
ਕਿ ਹੋਰ ਹੁਣ ਬੰਦਾ ਹੈਗਾ, ਮੈਂ ਵੀ ਬੰਦਾ ਹੀ ਆ।
ਬਸ ਅੱਛਾ, ਹੁਣ ਉਹਨੂੰ ਤਲਾਕ ਦੇ ਦਾਂ ਤੇਰੇ ਪਿੱਛੇ?
ਉਹ ਨਵੇੜ ਪਰੇ ਕੰਮ ਹੁਣ, ਉਹ ਤਾਂ ਕਛੇ ਪਏ ਸਾਰਾ ਕੰਮ ਉਹਦੇ ਕੋਲ ਤਾਂ।
ਕੋਈ ਨੀ ਘਸਿਆ, ਤੈਨੂੰ ਕੀ ਪਤਾ।
ਆਹ ਓਏ ਆ ਜਾ ਹੁਣ।
ਫਿਰ ਮੈਂ ਹੀ ਲੰਘ ਜਾ।
ਉਹ ਲੰਘ ਕਿੱਥੇ ਆ ਹੁਣ, ਦੋ ਮਿੰਟ ਦਮ ਲੈ ਲਾ। ਪੰਜ ਦੋ ਕੁ ਮਿੰਟ ਹੋਰ ਖੜ ਜਾ।
ਦਮ ਘਰੇ ਲਾਉਂਗੀ। ਹਾਏ ਹਾਏ,
ਇੱਕ ਮਿੰਟ ਬਹਿ ਜਾ ਬਸ, ਚੱਲ ਕੋਈ ਨੀ ਖੜ ਜਾ ਬਸ, ਕੋਈ ਨੀ ਲੰਘ ਜੀ।
ਬਸ ਹੁਣ ਨੀ ਮੈਂ ਬਹਿੰਦੀ ਹੈਗੀ, ਬੈਠਿਆ ਨੀ ਜਾਣਾ ਮੈਥੋਂ।
ਹੋਰ ਹੁਣ ਬੈਂਗਣ ਤਾਂ ਨਹੀਂ ਚਾਹੀਦਾ?
ਬਸ ਮੈਂ ਨੀ ਹੁਣ ਬੈਂਗਣ ਲੈ ਕੇ ਜਾਂਦੀ, ਬਸ ਤੂੰ ਮੈਨੂੰ ਬੈਂਗਣ ਅੱਲਾ ਸਾਰਾ ਕੁਛ ਦੇ ਤਾ।
ਛੱਲੀ ਤੇ ਆਲੂ ਨਾਲ ਰੱਜਦੀ।
ਹੋਰ
ਦੇਖ ਲੈ ਜੇ ਹੁਣ ਤਾਂ ਬੈਂਗਣ ਤਿਆਰ ਹੁੰਦਾ, ਬੈਂਗਣ ਵੀ ਦੇ ਦਿੰਦੇ ਆ।
ਹੁਣ ਮੇਰੀ ਗੱਲ ਸੁਣ ਲੈ, ਜੇ ਤਾਂ ਛੱਲੀਆਂ ਇੱਧਰ ਹੈਗੀਆਂ ਨੇ, ਸਬਜ਼ੀ ਲਿਆਏਂਗੇ ਜਦੋਂ ਉਦੋਂ ਲਿਆਈ, ਪਾ ਲਈ ਸਬਜ਼ੀ ਚ।
ਹੂੰ। ਮੇਰੀ ਗੱਲ ਸੁਣ ਲੈ, ਸਵੇਰੇ ਫੇਰ ਆ ਜੀ।
ਸਵੇਰੇ ਫੇਰ ਆਵਾਂ?
ਸਬਜ਼ੀ ਆਹੋ ਆ ਜੀ ਸਬ।
ਮੈਂ ਨੀ ਆਉਂਦੀ ਹੈਗੀ ਹੁਣ। ਤੂੰ ਤਾਂ ਉਂਗਲ ਫੜਦੇ ਫੜਦੇ ਮੇਰੀ ਬਾਂਹ ਹੀ ਫੜ ਲਈ।
ਮੈਂ ਤਾਂ ਸਾਰਾ ਕੁਝ ਹੀ ਫੜੂੰਗਾ ਹੁਣ,
ਸਾਰਾ ਕੁਛ ਕਿਵੇਂ ਫੜੇਂਗਾ?
ਤੇ ਹੁਣ ਪਹਿਲਾਂ ਨਹੀਂ ਫੜ ਕੇ ਹਟਿਆ।
ਪਹਿਲਾਂ ਫੜ ਕੇ ਹਟਿਆ, ਪਹਿਲਾਂ ਤੂੰ ਧੱਕਾ ਕਰ ਗਿਆ ਮੇਰੇ ਨਾਲ।
ਉਹ ਧੱਕਾ ਕਰਨਾ ਪੈਂਦਾ ਫਿਰ, ਉਹ ਤਾਂ ਮੰਨਦਾ ਨਹੀਂ, ਫਿਰ ਧੱਕੇ ਨਾਲ ਹੀ ਲੋਟ ਆਉਣੀਆਂ।
ਹਾਂ, ਧੱਕੇ ਨਾਲ ਲੋਟ ਆਉਂਦੀ ਆ।
ਚੱਲ ਫਿਰ ਮੇਰੀ ਗੱਲ ਹੁਣ ਲੰਘ ਜਾ ਹੁਣ।
ਕਿੱਧਰ ਦੀ ਜਾਵਾਂ? ਇੱਧਰ ਦੀ,
ਆ ਮੈਂ ਕਹਣਾ, ਮੈਂ ਤਾਂ ਕਹਿਣਾ ਬੈਂਗਣਾ ਕੋਲ ਦੀ ਲੰਘ ਜਾ।
ਇੱਧਰ ਦੀ ਰਸਤਾ ਤਾਂ ਹੋ ਦੂਰ ਵਾਲੀ ਪਊ।
ਮੈਂ ਕਿਹਾ ਬੈਂਗਣ ਦੇ ਹੱਥ, ਮੈਂ ਕਿਹਾ ਲੰਘਦੀ ਲੰਘਦੀ ਬੈਂਗਣ ਦੇ ਹੱਥ ਨਾਲ ਲਾ ਦੀ, ਬੈਂਗਣ ਐਡਾ ਹੋ ਜੂ।
ਮੈਂ ਤਾਂ ਹੀ ਕਹਿੰਦੀ ਆ, ਫਿਰ ਮੈਂ ਹੀ ਲੰਘ ਜਾਂਦੀ ਆ। ਇੱਧਰ ਹੋ ਫਿਰ ਜਾਵਾਂ ਫਿਰ ਮੈਂ।
ਹਾਂ ਬੈਂਗਣ ਤੋਂ ਬਸ ਇੱਧਰ ਤੋਂ ਦੂਰ ਹੀ ਹੋ ਜਾ ਬਸ।
ਸਬਜ਼ੀ ਗੌਰ ਨਾਲ, ਮੈਂ ਬਾਰ ਬਾਰ ਕਹਿ ਰਹੀ ਆ, ਬੈਂਗਣ ਲਈ ਚੰਗਾ, ਆਲੂ ਪਾ ਕੇ ਬਣਾਵਾਂਗੇ।
ਓਏ ਭਾਗ ਜਾ। ਹਾਂ ਹਾਂ ਬਸ ਭਾਈ ਇਹਦੇ ਵੀ ਨਾ ਹੱਥ ਲਾ ਦੀ ਕਰੇ ਕਿਤੇ।
ਵੇ ਜਦੋਂ ਤੂੰ ਤੋੜ ਲੈ ਫੇਰ ਕੀ ਹੁੰਦਾਗਾ?
ਨਾ ਨਾ ਫੇਰ ਤਾਂ ਇਹ ਤਾਂ ਬੈਂਗਣ ਤੋਂ ਉਹਦੀ ਵੱਡਾ ਹੋ ਜੂ। ਇਹ ਤਾਂ ਇਹ ਤਾਂ ਹਫਤਾ ਤਾਂ ਜਮਾ ਐ ਰਹੂ ਪੂਰਾ ਜਮਾ ਇਹ।
ਚੱਲ ਛੱਡ ਪਰੇ, ਮਾਰ ਗੋਲੀ ਬੈਂਗਣਾ ਨੂੰ।
ਚੱਲ ਠੀਕ ਹੈ,
ਤੂੰ ਤੂੰ ਕੱ- ਕੱਦੂ ਕੁੱਦੂ ਲੈ ਆਈ ਤੇ ਛੱਲੀਆਂ ਲੈ ਆਈ, ਆਲੂ ਉੱਲੂ ਜੀ ਲੈ ਆਈ।
ਚੰਗਾ ਬਾਏ।
ਬਾਏ।